ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਨੂੰ ਰਸਨਾ ਤੇ ਲਿਆਈਏ, ਜਹਾਨ ਵਿੱਚ ਫਤਿਹ ਪਾਈਏ। ਸਾਰੇ ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਵੇਂ ਕਿ ਆਪ ਸਭ ਨੂੰ ਪਤਾ ਏ ਵੀ ਸਿੱਖੀ ਦਾ ਜਿਹੜਾ ਇਹ ਮਹਿਲ ਹੈ, ਦੋ ਥੰਮਾਂ ਤੇ ਉਸਰਿਆ ਹੋਇਆ ਏ। ਇੱਕ ਥੰਮ ਜੋ ਹੈ ਸਿਮਰਨ ਤੇ ਦੂਜਾ ਹੈ ਸੇਵਾ। ਤੇ ਗੁਰਬਾਣੀ ਦੇ ਵਿੱਚ ਸੇਵਾ ਦਾ ਸੰਕਲਪ ਹੈ ਜੋ, ਉਹਦਾ ਬੜਾ ਡਿਟੇਲ ਦੇ ਵਿੱਚ ਜ਼ਿਕਰ ਕੀਤਾ ਗਿਆ। ਸੇਵਾ ਨੂੰ ਬੜੀ ਮਹਾਨਤਾ ਸਿੱਖ ਪੰਥ ਦੇ ਅੰਦਰ ਦਿੱਤੀ ਗਈ ਹੈ। ਸੇਵਾ ਦਾ ਭਾਵ ਉਹ ਕੰਮ ਤੋਂ ਹੈ ਜਿਹੜਾ ਆਪਣੀ ਖੁਸ਼ੀ ਨਾਲ ਕੀਤਾ ਜਾਵੇ ਤੇ ਅੱਗੋਂ ਕਿਸੇ ਇਨਾਮ ਦੀ, ਸ਼ਲਾਘਾ ਦੀ ਆਸ਼ ਨਾ ਰੱਖੀ ਜਾਵੇ ਤੇ ਬਿਨਾਂ ਕਿਸੇ ਲਾਲਚ ਤੋਂ ਕੀਤੀ ਜਾਵੇ। ਜਿਹੜਾ ਸੇਵਾਦਾਰ ਹੁੰਦਾ ਹੈ, ਜਿਹਦੇ ਮਨ ਦੇ ਵਿੱਚ ਸੇਵਾ ਦੀ ਚਾਹ ਭਾਵਨਾ ਹੁੰਦੀ ਹੈ ਨਾ, ਉਹ ਹਮੇਸ਼ਾ ਸੇਵਾ ਲੱਭਦਾ ਰਹਿੰਦਾ ਹੈ। ਜ਼ਰੂਰੀ ਨਹੀਂ ਕਿ ਉਹ ਗੁਰੂ ਘਰ 'ਚ ਗਿਆ ਆ ਉੱਥੇ ਹੀ ਸੇਵਾ ਕਰ ਸਕਦਾ ਹੈ, ਉੱਥੇ ਜਾ ਕੇ ਵੀ ਉਹ ਸੇਵਾ ਕਰਦਾ ਹੈ, ਪਰ ਜਦੋਂ ਉਹ ਮਾਤ ਲੋਕ ਦੁਨੀਆ ਦੇ ਵਿੱਚ ਵਿਚਰਦਾ ਹੈ, ਜਿੱਥੇ ਉਹਨੂੰ ਮੌਕਾ ਮਿਲਦਾ ਹੈ, ਕੋਈ ਲੋੜਵੰਦ ਮਿਲ ਜਾਂਦਾ ਆ, ਉਹਨੂੰ ਭੋਜਨ ਛਕਾ ਦੇਣਾ, ਭੁੱਖੇ ਨੂੰ ਭੋਜਨ, ਪਿਆਸੇ ਨੂੰ ਪਾਣੀ ਛਕਾ ਦੇਣਾ ਵੀ ਇੱਕ ਵੱਡੀ ਸੇਵਾ ਹੈ। ਸੇਵਾ ਕਈ ਤਰੀਕਿਆਂ ਨਾਲ ਕੀਤੀ ਜਾ ਸਕਦੀ ਹੈ, ਜਿਵੇਂ ਕਿ ਜਿੱਥੇ ਲੋੜ ਹੋਵੇ ਉੱਥੇ ਲੋੜ ਵਾਲੀ ਸਮੱਗਰੀ ਦੇ ਦੇਣੀ, ਨਿਘਰਿਆਂ ਤੇ ਅੰਗਹੀਣਾਂ ਦੀ ਸਹਾਇਤਾ ਕਰਨੀ, ਕਿਸੇ ਗਰੀਬ ਵਿਦਿਆਰਥੀ ਨੂੰ ਪੜ੍ਹਾਉਣਾ, ਕਿਸੇ ਨੂੰ ਕੱਪੜੇ ਦੇ ਦੇਣੇ, ਇਹ ਵੀ ਸੇਵਾਵਾਂ ਨੇ। ਸਾਧ ਸੰਗਤ ਜੀ, ਗੁਰੂ ਘਰ ਦੇ ਵਿੱਚ ਅਨੇਕਾਂ ਸੇਵਾਵਾਂ ਮਿਲ ਜਾਂਦੀਆਂ ਨੇ। ਲੰਗਰ ਪਕਾਉਣ ਦੀ ਸੇਵਾ, ਝਾੜੂ ਬਰਤਨ ਸਾਫ਼ ਕਰਨ ਦੀ ਸੇਵਾ, ਹੋਰ ਸੇਵਾਵਾਂ ਬੜੀਆਂ ਨੇ ਜਿਹੜੀ ਅਸੀਂ ਕਰ ਸਕਦੇ ਹਾਂ ਸਰੀਰਕ ਤੌਰ 'ਤੇ ਉੱਥੇ ਜਾ ਕੇ। ਪਰ ਸੇਵਾ ਕਰਦਿਆਂ ਵੀ ਥੋੜ੍ਹਾ ਜਿਹਾ ਧਿਆਨ ਮਨ ਦੇ ਅੰਦਰ ਰੱਖਣਾ ਪੈਂਦਾ ਏ ਕਿ ਸੇਵਾ ਕਰਦਿਆਂ ਮਨ ਦੇ ਵਿੱਚ ਕਿਸੇ ਲਾਲਚ ਦੀ ਆਸ ਨਾ ਹੋਵੇ। ਕਿਸੇ ਲਾਲਚ ਦੇ ਅਧੀਨ ਕੀਤੀ ਸੇਵਾ ਪ੍ਰਵਾਨ ਨਹੀਂ ਹੁੰਦੀ। ਸੇਵਾ ਉਹੀ ਪ੍ਰਵਾਨ ਹੈ ਜਿਹਦੇ ਵਿੱਚ ਕੇਵਲ ਤੇ ਕੇਵਲ ਨਿਮਰਤਾ ਸਹਿਤ ਕਿਸੇ ਦਾ ਭਲਾ ਹੋਵੇ, ਨਾ ਕਿ ਆਪਣਾ ਸਵਾਰਥ ਹੋਵੇ। ਤੇ ਗੁਰੂ ਪਾਤਸ਼ਾਹ ਜੀ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਅਨਿਕ ਭਾਂਤ ਕਰ ਸੇਵਾ ਕਰੀਐ, ਜੀਉ ਪ੍ਰਾਨ ਧਨ ਆਗੈ ਧਰੀਐ। ਹੁਣ ਪਾਤਸ਼ਾਹ ਜੀ ਹਰ ਕਿਸਮ ਦੀ ਸੇਵਾ ਵਿੱਚ ਤਨ ਮਨ ਧਨ, ਮਹਾਰਾਜ ਕਹਿੰਦੇ ਇੱਕ ਜਾਂ ਇੱਕ ਤੋਂ ਵੱਧ ਦੀ ਲੋੜ ਪੈਂਦੀ ਹੈ। ਸਾਰੀਆਂ ਸੇਵਾਵਾਂ ਗੁਰਸਿੱਖ ਨੂੰ ਕਰਨੀਆਂ ਚਾਹੀਦੀਆਂ ਨੇ। ਗੁਰੂ ਅਰਜਨ ਪਾਤਸ਼ਾਹ ਜੀ ਲਿਖ ਰਹੇ ਨੇ, ਅਨੇਕ ਭਾਂਤ ਕਰ ਸੇਵਾ ਕਰੀਏ, ਵੀ ਅਨੇਕਾਂ ਤਰੀਕੇ ਦੀ ਸੇਵਾ ਗੁਰਸਿੱਖ ਨੂੰ ਕਰਨੀ ਚਾਹੀਦੀ ਹੈ, ਧਨ ਕਰਕੇ ਵੀ, ਮਨ ਕਰਕੇ ਵੀ ਤੇ ਤਨ ਕਰਕੇ ਵੀ।
ਸੋ ਤਨ ਰਾਹੀਂ ਕੀਤਾ ਸੇਵਾ ਦਾ ਭਾਵ ਹੈ ਸੇਵਾ ਵਿੱਚ ਆਪਣੇ ਸਰੀਰ ਦੀ ਵਰਤੋਂ ਕਰਨੀ, ਤੇ ਮਨੋ ਸੇਵਾ ਮਤਲਬ ਹੈ ਸੇਵਾ ਲਈ ਉਤਸ਼ਾਹ ਹੋਵੇ ਮਨ ਦੇ ਅੰਦਰ। ਆਪਣੀ ਖੁਸ਼ੀ ਨਾਲ ਕੀਤੀ ਸੇਵਾ ਵਿੱਚ ਕੁਦਰਤੀ ਉਤਸ਼ਾਹ ਦਾ ਹੋਣਾ ਜ਼ਰੂਰੀ ਹੈ। ਜਿਵੇਂ ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਉਂਦੇ ਨੇ ਗੁਰੂ ਕੀ ਬਾਣੀ ਦੇ ਅੰਦਰ, ਬੱਧਾ ਚੱਟੀ ਜੋ ਭਰੈ ਨਾ ਗੁਣ ਨਾ ਉਪਕਾਰ। ਭਾਵ ਕੋਈ ਮਨੁੱਖ ਬੱਧਾ ਰੁੱਧਾ ਕੰਮ ਕਰੇ, ਉਸ ਦਾ ਲਾਭ ਨਾ ਤੇ ਆਪਣਿਆਂ ਨੂੰ ਹੁੰਦਾ ਏ ਤੇ ਨਾ ਕਿਸੇ ਹੋਰ ਨੂੰ ਹੁੰਦਾ ਏ। ਤੇ ਸੇਵਾ ਅਗਲੀ ਹੈ ਧਨ। ਧਨ ਦੀ ਸੇਵਾ, ਜਿਵੇਂ ਗੁਰੂ ਪਾਤਸ਼ਾਹ ਜੀ ਦਾ ਹੁਕਮ ਹੈ ਆਪਣੇ ਸਿੱਖਾਂ ਨੂੰ ਕਿ ਮੇਰਾ ਸਿੱਖ ਕਮਾਈ ਕਿਰਤ ਧਰਮ ਦੀ ਜਿਹੜੀ ਉਹਦੀ ਕਮਾਈ ਹੈ, ਕਿਰਤ ਹੈ, ਉਹਦੇ ਵਿੱਚੋਂ 10ਵਾਂ ਹਿੱਸਾ ਜਿਹੜਾ ਏ ਉਹ ਦਸਵੰਧ ਦੇ ਰੂਪ 'ਚ ਗੁਰੂ ਘਰ ਦੇਵੇ, ਗੁਰੂ ਦੇ ਨਾਂ ਤੇ ਕੱਢੇ, ਗੁਰੂ ਦਾ ਹੱਕ ਸਮਝ ਕੇ। ਤੇ ਸਾਧ ਸੰਗਤ ਜੀ, ਸੋ ਤਿੰਨੇ ਤਰੀਕੇ ਦੀਆਂ ਸੇਵਾਵਾਂ ਜਿਹੜੇ ਗੁਰੂ ਸਾਹਿਬ ਦਾ ਹੁਕਮ ਹੈ, ਗੁਰੂ ਕਾ ਸਿੱਖ ਕਰਦੇ ਵੀ ਨੇ, ਜਿਹੜੇ ਗੁਰੂ ਨੂੰ ਸਮਝਦੇ ਨੇ, ਗੁਰੂ ਦੇ ਹੁਕਮ ਨੂੰ ਮੰਨਦੇ ਨੇ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਜੋ ਕਿਸੇ ਫਲ ਦੀ ਇੱਛਾ ਤੋਂ ਬਿਨਾਂ ਸੇਵਾ ਕਰਦੇ ਨੇ, ਫਿਰ ਉਹ ਉਸ ਵਾਹਿਗੁਰੂ ਨੂੰ ਮਿਲ ਪੈਂਦੇ ਨੇ। ਬਿਨ ਸੇਵਾ ਫਲ ਕਬਹੁ ਨਾ ਪਾਵਸ, ਸੇਵਾ ਕਰਨੀ ਸਾਰੀ। ਮਹਾਰਾਜ ਕਹਿੰਦੇ ਸੇਵਾ ਤੋਂ ਬਿਨਾਂ ਕੋਈ ਫਲ ਨਹੀਂ ਮਿਲਦਾ, ਕਿਉਂਕਿ ਸੇਵਾ ਹੀ ਸਭ ਤੋਂ ਸ੍ਰੇਸ਼ਟ ਅਮਲ ਹੈ। ਇਸੇ ਗੱਲ ਤੇ ਗੁਰਬਾਣੀ ਬਾਰ-ਬਾਰ ਜ਼ੋਰ ਦੇ ਰਹੀ ਹੈ। ਅੱਗੇ ਗੁਰਬਾਣੀ 'ਚ ਪਾਤਸ਼ਾਹ ਜੀ ਫਰਮਾਉਂਦੇ ਨੇ, ਜੇਤੇ ਜੀ ਤੇਤੇ ਸਭ ਤੇਰੇ, ਬਿਨ ਸੇਵਾ ਫਲ ਕਿਸੇ ਨਾਹੀ। ਮਹਾਰਾਜ ਕਹਿੰਦੇ ਸਾਰੇ ਜੀਅ ਤੇਰੇ ਨੇ, ਪਰ ਸੇਵਾ ਤੋਂ ਬਿਨਾਂ ਕਿਸੇ ਨੂੰ ਫਲ ਪ੍ਰਾਪਤ ਹੋ ਹੀ ਨਹੀਂ ਸਕਦਾ, ਲਾਭ ਪ੍ਰਾਪਤ ਨਹੀਂ ਹੋ ਸਕਦਾ। ਤੇ ਸੇਵਾ ਹਮੇਸ਼ਾ ਸੱਚੇ ਦਿਲੋਂ ਕੀਤੀ ਹੋਈ ਉਹ ਪ੍ਰਵਾਨ ਹੁੰਦੀ ਹੈ। ਸੇਵਾ ਕਰੈ ਸੇਈ ਫਲ ਪਾਵੈ, ਜਿਨੀ ਸੱਚ ਕਮਾਇਆ। ਸਤੀਆਂ ਮਨ ਸੰਤੋਖ ਉਪਜੈ, ਦੇਣੇ ਕੈ ਵਿਚਾਰ। ਕਿ ਸੱਚੇ ਦਿਲੋਂ ਕੀਤੀ ਹੋਈ ਸੇਵਾ ਹੀ ਲਾਭਦਾਇਕ ਹੈ। ਅਜਿਹੀ ਸੇਵਾ ਕਰਨ ਵਾਲੇ ਦੇ ਮਨ ਨੂੰ ਸੇਵਾ ਕਰਕੇ ਸ਼ਾਂਤੀ ਮਿਲਦੀ ਹੈ। ਹੰਕਾਰ ਜਾਂ ਸ਼ਲਾਘਾ ਜਾਂ ਨਾਮ ਦੀ ਇੱਛਾ ਦੇ ਵਿੱਚ ਕੀਤੀ ਹੋਈ ਸੇਵਾ ਦਾ ਕੋਈ ਲਾਭ ਨਹੀਂ। ਆਪ ਛੋੜ ਸੇਵਾ ਕਰਨ ਜੀਵਤ ਮੋਇ ਰਹਨ। ਸੇਵਾ ਥਾਇ ਨਾ ਪਵਈ ਤਿਸ ਕੀ ਖਪ ਖਪ ਹੋਏ ਖੁਆਰ। ਹਉਮੈ ਵਿੱਚ ਸੇਵਾ ਨਾ ਹੋਵਈ ਤਾਂ ਮਨ ਬਿਰਥਾ ਜਾਏ। ਸੋ ਆਪਾ ਭਾਵ ਤਿਆਗ ਕੇ ਜੇ ਸੇਵਾ ਕਰਾਂਗੇ ਤਾਂ ਹੀ ਉਹ ਕਿਸੇ ਮਰਤਬੇ ਤੱਕ, ਰੁਤਬੇ ਤੱਕ ਅਸੀਂ ਪਹੁੰਚ ਸਕਦੇ ਹਾਂ। ਸੋ ਜੇ ਅਸੀਂ ਕਿਸੇ ਦੀ ਨਿੰਦਾ ਕਰਦੇ ਹਾਂ ਤਾਂ ਵੀ ਸੇਵਾ, ਜੇ ਨਿੰਦਾ ਚੁਗਲੀ ਦੀ ਸਾਨੂੰ ਆਦਤ ਹੈ, ਅਸੀਂ ਕਿਸੇ ਨੂੰ ਖੁਸ਼ ਦੇਖ ਕੇ ਨਹੀਂ ਸਾਡੇ ਮਨ ਨੂੰ ਚੈਨ ਆਉਂਦਾ ਜਾਂ ਕਿਸੇ ਨੂੰ ਦੁਖੀ ਕਰਦੇ ਹਾਂ, ਮਹਾਰਾਜ ਕਹਿੰਦੇ ਉਹ ਵੀ ਸੇਵਾ ਪ੍ਰਵਾਨ ਨਹੀਂ ਹੋਣੀ, ਜਿੰਨੀ ਮਰਜ਼ੀ ਸੇਵਾ ਕਰੀ ਜਾਓ। ਸੇਵਾ ਇਹ ਤੇ ਨਾਲ ਪਾਤਸ਼ਾਹ ਕਹਿੰਦੇ ਸੇਵਾ ਥੋੜ੍ਹੀ ਕਰਨੀ ਤੇ ਮੰਗਦੇ ਬਹੁਤੇ ਆ, ਫਿਰ ਐਸੀ ਸੇਵਾ ਦਾ ਵੀ ਕੋਈ ਲਾਭ ਨਹੀਂ। ਸੇਵਾ ਥੋੜੀ ਮੰਗਣ ਬਹੁਤਾ, ਮਹਿਲ ਨਾ ਪਾਵੈ ਕਹਿ ਤੋ ਪਹੋਤਾ। ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਹਫਲ ਭਈ ਸਭ ਸੇਵਾ। ਪਾਤਸ਼ਾਹ ਕਹਿੰਦੇ ਪਰਾਈ ਨਿੰਦਿਆ ਤੇ ਤੂੰ ਛੱਡੀ ਨਹੀਂ, ਫਿਰ ਤੇਰਾ ਸੇਵਾ ਕਰਨ ਦਾ ਕੀ ਲਾਭ ਹੋਇਆ? ਸੇਵਾ ਕਰੀ ਜੇ ਕਿਛ ਹੋਵੈ, ਆਪਣਾ ਜੀਉ ਪਿੰਡ ਤੁਮਾਰਾ। ਸੋ ਸੇਵਾ ਦੇ ਵਿੱਚ ਬੜੀ ਮਹਾਨਤਾ ਹੈ, ਬੜੀ ਕਿਰਪਾ ਹੈ, ਬੜੀ ਬਖਸ਼ਿਸ਼ ਹੈ। ਇਹ ਪਾਤਸ਼ਾਹ ਜੀ ਸਮਝਾਉਣਾ ਕਰ ਰਹੇ ਨੇ। ਤੇ ਇਤਿਹਾਸ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ ਵੀ ਗੁਰੂ ਕੇ ਜਿਹੜੇ ਲਾਡਲੇ ਸਿੱਖ ਸਨ, ਕਿੰਨੀ ਸੇਵਾ ਕਰਦੇ ਸੀ। ਸੇਵਾ ਦਾ ਉਹਨਾਂ ਨੂੰ ਚਾਅ ਚੱਤੋ ਪਹਿਰ ਚੜ੍ਹਿਆ ਰਹਿੰਦਾ ਸੀ ਵੀ ਕਿਹੜੇ ਸਮੇਂ ਗੁਰੂ ਸਾਹਿਬ ਸਾਡੀ ਝੋਲੀ ਦੇ ਵਿੱਚ ਕੋਈ ਸੇਵਾ ਪਾ ਦੇਣ। ਹਮੇਸ਼ਾ ਉਹਨਾਂ ਦੇ ਮਨ ਦੇ ਅੰਦਰ ਚਾਹ ਲੱਗੀ ਰਹਿੰਦੀ ਸੀ ਸੇਵਾ ਦੀ, ਕਿ ਸੇਵਾ ਨੂੰ ਉਹ ਹਮੇਸ਼ਾ ਸੁੱਤਿਆਂ, ਉੱਠਦਿਆਂ, ਬਹਿੰਦਿਆਂ ਉਹਨਾਂ ਦੇ ਮਨ ਦੇ ਵਿੱਚ ਲਾਲਚ ਹੁੰਦਾ ਸੀ। ਲਾਲਚ ਕਾਹਦਾ ਸੀ? ਕਿ ਗੁਰੂ ਸਾਹਿਬ ਸਾਨੂੰ ਸੇਵਾ ਜ਼ਰੂਰ ਦੇਣ। ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ ਭਾਈ ਝੰਡਾ ਜੀ ਦਾ, ਬੜੇ ਪਿਆਰੇ ਗੁਰੂ ਕੇ ਸਿੱਖ ਹੋਏ ਨੇ। ਸੋ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖੀ ਨੂੰ ਸਮਝਾਉਂਦੇ ਹੋਏ ਦੱਸਿਆ ਕਿ ਸਿੱਖੀ ਦੀ ਜਿਹੜੀ ਅਸਲ ਜੜ੍ਹ ਹੈ ਨਿਮਰਤਾ ਹੈ ਤੇ ਸੇਵਾ ਉਸ ਦੀ ਸ਼ਾਖਾ ਹੈ। ਤੇ ਐਸੇ ਕਈ ਸਿੱਖ ਸਨ ਗੁਰੂ ਘਰ ਵਿੱਚ ਜੋ ਬਿਨਾਂ ਕਿਸੇ ਲਾਲਚ ਦੇ ਗੁਰੂ ਘਰ ਦੀ ਸੇਵਾ ਵਿੱਚ ਲੱਗੇ ਰਹਿੰਦੇ ਸਨ, ਬੜੇ ਮਨ ਤਨ ਦੇ ਨਾਲ ਸੇਵਾ ਕਰਦੇ ਸੀ। ਤੇ ਗੁਰੂ ਦੇ ਮੂੰਹੋਂ ਅਚਨਚੇਤ ਵੀ ਕੋਈ ਬਚਨ ਨਿਕਲ ਜਾਂਦਾ ਸੀ ਨਾ, ਤੇ ਉਹਦੇ ਤੇ ਪੂਰਾ ਉਤਰਦੇ ਸੀ ਕਿ ਗੁਰੂ ਸਾਹਿਬ ਦੇ ਬਚਨ ਨੇ, ਗੁਰੂ ਸਾਹਿਬ ਦੇ ਹੁਕਮ ਨੇ, ਇਹਨਾਂ ਦੀ ਅਸੀਂ ਉਲੰਘਣਾ ਨਹੀਂ ਕਰਨੀ। ਉਹ ਸਰੀਰ ਦਾ ਖਿਆਲ ਉਹਨਾਂ ਦੇ ਦਿਲਾਂ ਦੇ ਵਿੱਚੋਂ ਵੀ ਨਿਕਲ ਗਿਆ ਹੁੰਦਾ ਸੀ ਵੀ ਸਰੀਰ ਥੱਕ ਗਿਆ। ਅਕਾਵਟਾਂ ਥਕਾਵਟਾਂ ਉਹਨਾਂ ਨੂੰ ਕਦੀ ਸਤਾਉਂਦੀਆਂ ਨਹੀਂ ਸਨ। ਗੁਰੂ ਸ਼ਬਦਾਂ ਨੂੰ ਆਪਣੇ ਜੀਵਨ ਦਾ ਅਸਲ ਅਰਥ ਸਮਝਦੇ ਸਨ। ਗੁਰੂ ਦੀ ਕਹੀ ਹੋਈ ਗੱਲ ਨੂੰ ਭਾਣਾ ਮੰਨ ਉਸ ਤੇ ਅਮਲ ਕਰਦੇ ਰਹਿਣਾ, ਇਹੀ ਉਹਨਾਂ ਦੀ ਜ਼ਿੰਦਗੀ ਦਾ ਮੇਨ ਅਸੂਲ ਸੀ। ਇਹ ਵਿਚਾਰ ਕੱਢ ਦੇਣੀ ਕਿ ਸਾਡਾ ਸਰੀਰ ਥੱਕ ਗਿਆ ਏ, ਵੀ ਅੱਜ ਸੌਂ ਜਾਂਦੇ, ਅੱਜ ਰੈਸਟ ਕਰਦੇ, ਅੱਜ ਸੇਵਾ ਨਹੀਂ ਕਰਦੇ, ਇਹ ਚੀਜ਼ ਉਹਨਾਂ ਦੇ ਦਿਮਾਗ ਮਨ ਵਿੱਚ ਕਿਤੇ ਭੁੱਲ ਭੁਲੇਖੇ ਵੀ ਨਹੀਂ ਸੀ ਆਉਂਦੀ। ਉਹ ਰਾਤ ਦਿਨ ਨਹੀਂ ਸੀ ਦੇਖਦੇ, ਬਸ ਉਹਨਾਂ ਦੇ ਮਨ ਦੇ ਵਿੱਚ ਗੁਰੂ ਦਾ ਹੁਕਮ ਹੁੰਦਾ ਸੀ, ਬਸ ਗੁਰੂ ਦੇ ਚਰਨਾਂ ਦੀ ਹੀ ਪਾਲਣਾ ਕਰਦੇ ਰਹਿੰਦੇ ਸੀ ਹਮੇਸ਼ਾ। ਤੇ ਭਾਈ ਝੰਡਾ ਜੀ ਜਿਹੜੇ ਸਨ, ਬਾਬਾ ਬੁੱਢਾ ਜੀ ਦੇ ਜਿਹੜੇ ਪੜਪੋਤੇ ਸਨ, ਤੇ ਉਹ ਬੜੇ ਗੁਰੂ ਕੇ ਪਿਆਰੇ ਲਾਡਲੇ ਸਿੱਖ ਹੋਏ ਨੇ। ਗੁਰੂ ਦਾ ਹੁਕਮ ਮੰਨਣ ਵਿੱਚ ਇਹ ਕਹਿ ਦਈਏ ਕਿ ਉਹਨਾਂ ਦੇ ਬਰਾਬਰ ਕੋਈ ਸਿੱਖ ਨਹੀਂ ਸੀ, ਵੀ ਗੁਰੂ ਸਾਹਿਬ ਦੇ ਹੁਕਮ ਦੀ ਇੰਨੀ ਪਾਲਣਾ ਉਹ ਕਰਦੇ ਸਨ। ਤੇ ਭਾਈ ਝੰਡਾ ਜੀ ਜਿਹੜੇ ਨੇ ਗੁਰੂ ਸਾਹਿਬ ਦੇ ਨਿਕਟਵਰਤੀ ਸਿੱਖਾਂ ਚੋਂ ਸੀ। ਬੜੇ ਰੱਜੇ ਪੁੱਜੇ ਘਰ ਦੇ ਸਨ। ਮਾਂ ਬਾਪ ਨੇ ਸਾਰੇ ਸੁੱਖ ਸਾਧਨ ਇਹਨਾਂ ਨੂੰ ਦਿੱਤੇ ਹੋਏ ਸਨ। ਸੱਚ ਦੀ ਕਮਾਈ ਖਾਂਦੇ ਸਨ, ਸੱਚ ਕਹਿੰਦੇ ਅਤੇ ਸੱਚ ਨੂੰ ਹੀ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਲਾਗੂ ਕਰਦੇ ਤੇ ਗੁਰੂ ਦੀ ਗੱਲ ਨੂੰ ਹਮੇਸ਼ਾ ਆਪਣੇ ਪੱਲੇ ਬੰਨ੍ਹ ਕੇ ਰੱਖਦੇ ਸਨ। ਇੱਕ ਵਾਰ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਸੈਰ ਕਰਦੇ ਹੋਏ ਸੁਭਾਵਿਕ ਹੀ ਭਾਈ ਝੰਡੇ ਨੂੰ ਆਖਿਆ ਕਿ ਤੁਸੀਂ ਇੱਥੇ ਠਹਿਰੋ। ਗੁਰੂ ਸਾਹਿਬ ਬਾਗ ਦੇ ਦੂਜੇ ਰਾਹ ਮਹਿਲਾਂ ਨੂੰ ਚਲੇ ਗਏ। ਭਾਈ ਝੰਡਾ 3 ਦਿਨ ਅਡੋਲ ਉੱਥੇ ਖੜਾ ਰਿਹਾ।
ਤੇ ਪਤਾ ਲੱਗਾ ਗੁਰੂ ਸਾਹਿਬ ਨੂੰ ਜਦੋਂ ਪਤਾ ਲੱਗਦਾ ਏ, ਉਸ ਥਾਂ ਤੋਂ ਬੁਲਾਇਆ ਤੇ ਕਿਹਾ ਭਾਈ ਝੰਡੇ ਨੂੰ ਕਿ ਭਾਈ, ਅਸੀਂ ਤਾਂ ਰਤਾ ਕੁ ਰੁਕਣ ਲਈ ਆਖਿਆ ਸੀ, ਤੂੰ 3 ਦਿਨ ਉੱਥੇ ਖੜਾ ਰਿਹਾ, ਕਿਉਂ? ਭਾਈ ਝੰਡਾ ਜੀ ਕਹਿਣ ਲੱਗੇ ਕਿ ਗੁਰੂ ਸਾਹਿਬ, ਤੁਹਾਡਾ ਹੁਕਮ ਸੀ, ਮੈਂ ਤੁਹਾਡੇ ਅਗਲੇ ਹੁਕਮ ਦੀ ਉਡੀਕ ਕਰਦਾ ਰਿਹਾ, ਹੁਣ ਆਇਆ ਹਾਂ ਤਾਂ ਸ਼ੁਕਰ ਮਨਾਇਆ ਹੈ। ਐਸੇ ਸਨ ਭਾਈ ਝੰਡਾ ਜੀ। ਗੁਰੂ ਦੀ ਕਹੀ ਹੋਈ ਗੱਲ ਨੂੰ ਨਿਰੇ ਸੁਣਦੇ ਹੀ ਨਹੀਂ ਸੀ ਸਾਡੇ ਵਾਂਗੂ। ਅਸੀਂ ਇੱਕ ਕੰਨੋਂ ਸੁਣਦੇ ਹਾਂ, ਦੂਜੇ ਕੰਨੋਂ ਕੱਢ ਦਿੰਦੇ ਹਾਂ। ਸਾਡੇ ਵਰਗੇ ਸਿੱਖ ਨਹੀਂ ਸਨ। ਇੱਕ ਦਿਨ ਉਹਨਾਂ ਦੇ ਪੈਰ ਫੱਟੜ ਹੋ ਗਿਆ। ਗੁਰੂ ਹਰਗੋਬਿੰਦ ਸਾਹਿਬ ਨੇ ਦੇਖ ਸੁਭਾਵਿਕ ਹੀ ਫਰਮਾਇਆ, ਜੁੱਤੀ ਨਾ ਪਹਿਨੋ। ਸੁਣਦੇ ਸਾਰ ਹੀ ਉਹਨਾਂ ਨੇ ਜੁੱਤਾ ਉਤਾਰ ਦਿੱਤਾ, ਆਪਣਾ ਜੋੜਾ। 3 ਮਹੀਨੇ ਨੰਗੇ ਪੈਰੀ ਫਿਰਦੇ ਰਹੇ। ਜਦ ਗੁਰੂ ਜੀ ਨੂੰ ਪਤਾ ਲੱਗਾ ਕਿ ਭਾਈ ਝੰਡੇ ਨੇ ਜੁੱਤੀ ਨਹੀਂ ਪਹਿਨਦੇ, ਤੇ ਗੁਰੂ ਸਾਹਿਬ ਨੇ ਫਰਮਾਇਆ ਕਿ ਪਹਿਲਾਂ ਜੁੱਤੀ ਪਹਿਨੋ, ਜੋੜਾ ਪਾਓ। ਅਸਾਂ ਤਾਂ ਉਤਨੀ ਦੇਰ ਤੱਕ ਪਹਿਨਣ ਲਈ ਕਿਹਾ ਸੀ ਕਿ ਜਿੰਨਾ ਚਿਰ ਤੋਂ ਅਸੀਂ ਠੀਕ ਨਹੀਂ ਹੁੰਦੇ ਓਨਾ ਚਿਰ ਨਾ ਪਹਿਨੋ, ਤੁਸੀਂ ਅਜੇ ਤੱਕ ਨਹੀਂ ਪਹਿਨਿਆ। ਵੀ ਹੁਣ ਤੁਸੀਂ ਜੁੱਤੀ ਪਹਿਨ ਸਕਦੇ ਹੋ, ਜੋੜਾ ਪਾ ਕੇ ਰੱਖੋ ਪੈਰ ਦੇ ਵਿੱਚ। ਝੰਡਾ ਜੀ ਗੁਰੂ ਦੀ ਸੇਵਾ ਵਿੱਚ ਲੱਗੇ ਰਹਿੰਦੇ। ਗੁਰੂ ਸਾਹਿਬ ਨੇ ਭਾਈ ਝੰਡੇ ਨੂੰ ਕਿਹਾ ਕਿ ਜਾ ਕੇ ਸੰਗਤ ਵਿੱਚ ਆਖ ਦਿਓ ਕਿ ਲੰਗਰ ਵਾਸਤੇ ਬਾਲਣ ਲੈ ਕੇ ਆਓ, ਕਿਉਂਕਿ ਗੁਰੂ ਕਾਲ ਤੋਂ ਹੀ ਸੇਵਾਵਾਂ ਜਿਹੜੀਆਂ ਸੀ ਸੰਗਤ ਦੇ ਸਹਿਯੋਗ ਦੇ ਨਾਲ ਹੀ ਚੱਲਦੀਆਂ ਸੀ। ਅੱਜ ਹੀ ਨਹੀਂ ਕਿ ਅੱਜ ਸੰਗਤ ਸਹਿਯੋਗ ਕਰਦੀ ਤਾਂ ਗੁਰੂ ਘਰ ਬਣਦੇ ਨੇ, ਤਾਂ ਸੇਵਾਵਾਂ ਚੱਲਦੀਆਂ ਨੇ। ਇਹ ਪੁਰਾਤਨ ਕਾਲ ਤੋਂ ਇਹ ਚੀਜ਼ਾਂ ਚੱਲਦੀਆਂ ਨੇ। ਗੁਰੂ ਘਰ ਜਿਹੜਾ ਏ ਉਹ ਸੰਗਤ ਦੇ ਸਹਿਯੋਗ ਦੇ ਨਾਲ ਹੀ ਚੱਲਦਾ ਹੈ। ਸੋ ਲੰਗਰ 'ਚ ਬਾਲਣ ਲਿਆਉਣਾ ਬੜਾ ਵੱਡਾ ਪੁੰਨ ਹੈ ਤੇ ਲੱਕੜਾਂ ਲਿਆਉਣ ਵਾਲਾ ਨਿਹਾਲ ਹੋਏਗਾ। ਤੇ ਭਾਈ ਝੰਡਾ ਜੀ ਆਪ ਆਗਿਆ ਦੱਸ ਕੇ ਲੱਕੜਾਂ ਚੁਣਨ ਲਈ ਚੱਲ ਪਏ। ਲੱਕੜਾਂ ਚੁਣਨ ਵਿੱਚ ਐਸੇ ਮਸਤ ਹੋਏ ਕਿ ਸਾਰਾ ਦਿਨ ਰਾਤ ਉੱਥੇ ਹੀ ਗੁਜ਼ਾਰ ਦਿੱਤਾ। ਅਗਲੇ ਦਿਨ ਆਪ ਢੋ ਕੇ ਲਿਆਏ। ਭਾਈ ਝੰਡਾ ਜੀ ਅਗਲੇ ਦਿਨ ਹਜ਼ੂਰ ਦਰਬਾਰ ਵਿੱਚ ਹਾਜ਼ਰ ਨਾ ਹੋਏ। ਸੋ ਭਾਈ ਝੰਡਾ ਜੀ ਉਹ ਦੋ ਮਤਲਬ ਰਾਤ ਵੀ ਉੱਥੇ ਕੰਮ ਕਰਦੇ ਰਹੇ ਤੇ ਫਿਰ ਅਗਲੇ ਦਿਨ ਦੁਪਹਿਰ ਤੱਕ ਸੁੱਤੇ ਰਹੇ। ਤੇ ਲੋਕਾਂ ਨੇ ਜਾਣਿਆ ਕਿ ਭਾਈ ਸਾਹਿਬ ਦਾ ਸਿਰ ਫਿਰ ਗਿਆ, ਇਹ ਦਿਮਾਗ ਹਿੱਲ ਗਿਆ ਜੋ ਦੁਪਹਿਰ ਤੱਕ ਸੁੱਤੇ ਰਹਿੰਦੇ ਨੇ। ਗੁਰੂ ਜੀ ਤੇ ਹੋਰ ਸਿੱਖ ਭਾਈ ਸਾਹਿਬ ਦੀ ਤਲਾਸ਼ ਲਈ ਨਿਕਲੇ। ਭਾਈ ਸਾਹਿਬ ਕਿੱਥੇ ਜਾਂਦੇ ਨੇ ਜਿਹੜੇ ਸੁੱਤੇ ਰਹਿੰਦੇ ਨੇ? ਗੁਰੂ ਜੀ ਨੇ ਦੇਖਿਆ ਕਿ ਬਾਲਣ ਦੀ ਪੰਡ ਸਿਰ ਤੇ ਚੁੱਕੀ ਹੈ ਭਾਈ ਸਾਹਿਬ ਨੇ ਤੇ ਤੁਰੇ ਜਾਂਦੇ ਨੇ। ਇਹ ਦੇਖ ਕੇ ਗੁਰੂ ਜੀ ਨੇ ਕਿਹਾ, ਤੁਹਾਨੂੰ ਤਾਂ ਨਹੀਂ ਸੀ ਕਿਹਾ ਬਾਲਣ ਤੁਸੀਂ ਹੀ ਲਿਆਓ, ਤੁਸੀਂ ਤਾਂ ਜਥੇਦਾਰ ਹੋ। ਭਾਈ ਸਾਹਿਬ ਨੇ ਹੱਥ ਜੋੜ ਕੇ ਕਿਹਾ ਕਿ ਸੱਚੇ ਪਾਤਸ਼ਾਹ ਜੀ, ਤੁਸੀਂ ਆਪ ਹੀ ਫਰਮਾਇਆ ਹੈ ਕਿ ਜਾ ਕੇ ਸਿੱਖਾਂ ਨੂੰ ਆਖੋ ਕਿ ਜੰਗਲ ਵਿੱਚ ਲੱਕੜੀ ਕੱਟ ਕੇ ਲਿਆਓ। ਮੈਂ ਵੀ ਤੁਹਾਡਾ ਨਿਮਾਣਾ ਜਿਹਾ ਸਿੱਖ ਹਾਂ। ਸਿੱਖ ਤੋਂ ਉੱਚਾ ਹੋਰ ਕੋਈ ਰੁਤਬਾ ਮੇਰੀ ਨਜ਼ਰ ਵਿੱਚ ਹੈ ਹੀ ਨਹੀਂ। ਮੈਂ ਵੀ ਸਿੱਖ ਬਣਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਐਸੇ ਐਸੇ ਸਿੱਖ ਸਨ ਗੁਰੂ ਸਾਹਿਬ ਦੇ, ਜਿਹੜੇ ਬਿਨਾਂ ਕਿਸੇ ਸ਼ੰਕੇ ਦੇ ਗੁਰੂ ਦੇ ਹੁਕਮ ਮੰਨਦੇ ਸੀ। ਅੱਜ ਅਸੀਂ ਨਿੱਕੀ ਨਿੱਕੀ ਗੱਲ ਤੇ ਗੁਰੂ ਦੇ ਸ਼ੰਕੇ ਮਨ ਵਿੱਚ ਖੜੇ ਕਰ ਲੈਂਦੇ ਹਾਂ। ਸਾਡੇ ਵਰਗੇ ਸਿੱਖ ਹੁੰਦੇ ਫਿਰ ਸਾਧ ਸੰਗਤ ਜੀ ਆਪ ਸੋਚ ਲਓ ਕਿ ਅਸੀਂ ਕਿੱਥੇ ਖੜੇ ਹਾਂ। ਤੇ ਪੁਰਾਤਨ ਸਿੱਖ ਫਿਰ ਤਾਂ ਹੀ ਇੰਨੀਆਂ ਖੁਸ਼ੀਆਂ ਗੁਰੂ ਸਾਹਿਬ ਦੀਆਂ ਪ੍ਰਾਪਤ ਕਰਦੇ ਸਨ। ਪਰ ਅੱਜ ਵੀ ਜੇ ਕਿਸੇ ਸਿੱਖ ਨੂੰ ਗੁਰੂ ਸਾਹਿਬ ਦੀਆਂ ਪੰਕਤੀਆਂ ਪੜ੍ਹ ਕੇ ਕਹੀਏ ਨਾ ਕਿ ਗੁਰੂ ਸਾਹਿਬ ਦਾ ਹੁਕਮ ਹੈ, ਮੰਨਣ ਦੇ ਮਾਰੇ ਕਹਿਣਗੇ ਤੂੰ ਗੁਰਬਾਣੀ ਨੂੰ ਆਪਣੇ ਅਨੁਸਾਰ ਬਦਲ ਰਿਹਾ ਹੈ, ਆਪਣੇ ਅਨੁਸਾਰ ਤੂੰ ਚੇਂਜ ਕਰ ਰਿਹਾ ਹੈ।
ਸੋ ਕੀ ਪਤਾ ਇਸ ਦੇ ਅਰਥ ਕੋਈ ਹੋਰ ਹੋਣ, ਮਤਲਬ ਇਹ ਕਹਿ ਕੇ ਪੱਲਾ ਛਡਾ ਲੈਂਦੇ ਨੇ ਪਰ ਗੁਰੂ ਦਾ ਹੁਕਮ ਨਹੀਂ ਮੰਨਦੇ। ਪਰ ਸਾਧ ਸੰਗਤ ਜੀ, ਪੁਰਾਣੇ ਗੁਰਸਿੱਖ ਸਨ। ਹੁਣ ਅਸੀਂ ਗੁਰੂ ਦਾ ਹੁਕਮ ਨਹੀਂ ਮੰਨਦੇ ਤਾਂ ਹੀ ਸਾਨੂੰ ਥਾਂ ਥਾਂ ਤੇ ਧੱਕੇ ਖਾਣੇ ਪੈਂਦੇ ਨੇ। ਅਸੀਂ ਸੇਵਾ ਨਹੀਂ ਕਰਦੇ, ਧੱਕੇ ਖਾਣੇ ਪੈਂਦੇ ਨੇ, ਬਰਕਤਾਂ ਨਹੀਂ ਪੈਂਦੀਆਂ ਕਿਉਂਕਿ ਸੇਵਾ ਨਹੀਂ ਕਰਦੇ ਅਸੀਂ। ਸੋ ਪੁਰਾਤਨ ਸਿੱਖ ਸਨ ਜਿਹੜੇ ਸੇਵਾ ਸਿਮਰਨ ਰੱਜ ਰੱਜ ਕੇ ਕਰਦੇ ਸੀ, ਆਪਣੇ ਸਰੀਰ ਦੀ ਪਰਵਾਹ ਕੀਤਿਆਂ ਬਿਨਾਂ। ਸੋ ਇਹ ਇਤਿਹਾਸ ਦੇ ਵਿੱਚੋਂ ਵੀ ਜ਼ਿਕਰ ਅਸੀਂ ਲੈ ਲਿਆ। ਪਹਿਲਾਂ ਗੁਰਬਾਣੀ ਚੋਂ ਅਸੀਂ ਕੋਸ਼ਿਸ਼ ਕੀਤੀ ਸੇਵਾ ਨੂੰ ਸਮਝਣ ਦੀ, ਫਿਰ ਇਤਿਹਾਸ ਦੇ ਵਿੱਚੋਂ ਸੇਵਾ ਸਮਝਣ ਦੀ ਕੋਸ਼ਿਸ਼ ਕੀਤੀ ਬਾਬਾ ਝੰਡਾ ਜੀ ਤੋਂ ਵੀ ਕਿਵੇਂ ਕਿੰਨੇ ਪਿਆਰੇ ਗੁਰਸਿੱਖ ਸੀ ਗੁਰੂ ਪਾਤਸ਼ਾਹ ਦੇ। ਸੋ ਹੁਣ ਅਸੀਂ ਬਾਬਾ ਦੀਪ ਸਿੰਘ ਜੀ ਦੇ ਪ੍ਰੇਮ ਦੇ ਵਿੱਚ ਜੋ ਹੱਡ ਬੀਤੀਆਂ ਇਸ ਚੈਨਲ ਤੋਂ ਸਾਂਝੀਆਂ ਕਰਦੇ ਹਾਂ, ਉਹ ਅਸੀਂ ਹੁਣ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਸ਼ਹੀਦ ਸਿੰਘ, ਕਿਵੇਂ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ ਗੁਰੂ ਕੀ ਬਾਣੀ ਜੋ ਰੱਬੀ ਬਾਣੀ ਹੈ, ਅਕਾਲੀ ਬਾਣੀ ਹੈ, ਕਿਵੇਂ ਸੰਗਤ ਦਾ ਭਲਾ ਕਰਦੀ ਹੈ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਧੁਰ ਕੀ ਬਾਣੀ ਆਈ ਜਿਨ ਸਗਲੀ ਚਿੰਤ ਮਿਟਾਈ। ਸੋ ਸਾਧ ਸੰਗਤ ਜੀ, ਇਹ ਧੁਰ ਤੋਂ ਆਈ ਹੋਈ ਬਾਣੀ ਹੈ, ਰੱਬੀ ਬਾਣੀ ਹੈ। ਇਹਦਾ ਕੱਲਾ ਕੱਲਾ ਲਫ਼ਜ਼ ਹੈ, ਜੋ ਅਲਫਾਜ਼ ਹੈ, ਉਹ ਭਰਪੂਰ ਸ਼ਕਤੀ ਦੇ ਨਾਲ, ਤਾਕਤ ਦੇ ਨਾਲ ਭਰਿਆ ਹੋਇਆ ਹੈ। ਕੱਲਾ ਕੱਲਾ ਅੱਖਰ ਭਲਾ ਕਰਨ ਵਾਲਾ ਹੈ। ਜੇ ਮਰਿਆਦਾ ਦੇ ਵਿੱਚ ਰਹਿ ਕੇ ਭਾਵਨਾ ਦੇ ਨਾਲ ਅਸੀਂ ਇਹਨਾਂ ਦਾ ਸਿਮਰਨ ਕਰਾਂਗੇ, ਜਾਪ ਕਰਾਂਗੇ, ਸਾਡੇ ਸਾਰੇ ਜ਼ਿੰਦਗੀ ਦੇ ਕਸ਼ਟ ਆਪ ਦੂਰ ਕਰਨਗੇ ਪਾਤਸ਼ਾਹ ਜੀ, ਆਪ ਵਰਤਣਗੇ, ਸ਼ਹੀਦ ਸਿੰਘ ਭਲਾ ਕਰਨਗੇ। ਤੇ ਸਾਧ ਸੰਗਤ ਜੀ, ਅੱਜ ਜਿਹੜੀ ਹੱਡ ਬੀਤੀ ਅਸੀਂ ਆਪ ਸਭ ਦੇ ਨਾਲ ਸਾਂਝੀ ਕਰਨੀ ਹੈ, ਉਹ ਇੱਕ ਭੈਣ ਨੇ ਆਪਣੀ ਹੱਡ ਬੀਤੀ ਸੁਣਾਉਣਾ ਕੀਤੀ। ਉਹ ਭੈਣ ਅੰਮ੍ਰਿਤਸਰ ਸਾਹਿਬ ਤੋਂ ਹੀ ਹੈ ਤੇ ਉਹ ਭੈਣ ਹਿੰਦੂ ਪਰਿਵਾਰ ਤੋਂ ਹੈ, ਹਿੰਦੂ ਫੈਮਿਲੀ ਤੋਂ ਹੈ ਤੇ ਬਿਲਕੁਲ ਰੀਤੀ ਰਿਵਾਜ ਅਲੱਗ ਸਿੱਖ ਧਰਮ ਨਾਲੋਂ, ਪਰ ਉਹ ਭੈਣ ਦੀ ਸ਼ਰਧਾ ਸੀ, ਪ੍ਰੇਮ ਸੀ, ਕਿਉਂਕਿ ਅੰਮ੍ਰਿਤਸਰ ਵਾਸੀ ਜਿਹੜੇ ਨੇ, ਅੰਮ੍ਰਿਤਸਰ ਸਾਹਿਬ ਰਹਿਣ ਵਾਲੇ ਨੇ, ਉਹਨਾਂ ਦਾ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਲ ਬੜਾ ਸਨੇਹ ਹੁੰਦਾ ਹੈ, ਬੜਾ ਪ੍ਰੇਮ ਹੁੰਦਾ ਹੈ, ਭਾਵੇਂ ਉਹ ਕਿਸੇ ਵੀ ਧਰਮ, ਕਿਸੇ ਵੀ ਜਾਤ ਪਾਤ ਦੇ ਹੋਣ। ਕਿਉਂਕਿ ਜਾਤਾਂ ਪਾਤਾਂ ਸਾਡੇ ਵਰਗੇ ਲੋਕਾਂ, ਮੂਰਖ ਲੋਕਾਂ ਨੇ ਬਣਾਈਆਂ ਨੇ, ਗੁਰੂ ਦੀ ਨਿਗਾਹ 'ਚ ਕੋਈ ਜਾਤ ਪਾਤ ਨਹੀਂ। ਸੋ ਗੁਰੂ ਘਰ ਦੇ ਵਿੱਚ ਸਾਰਿਆਂ ਨੂੰ ਖਿੜੇ ਮੱਥੇ ਅਪਣਾਇਆ ਜਾਂਦਾ ਹੈ, ਕਿਸੇ ਨੂੰ ਦੇਖ ਕੇ ਮੱਥੇ 'ਤੇ ਤਿਉੜੀ ਨਹੀਂ ਪਾਈ ਜਾਂਦੀ। ਸੋ ਉਹ ਭੈਣ ਗੁਰੂ ਰਾਮਦਾਸ ਪਾਤਸ਼ਾਹ ਨਾਲ ਬੜਾ ਸਨੇਹ ਕਰਦੀ, ਸੇਵਾ ਵੀ ਕਰਦੀ, ਲੰਗਰਾਂ 'ਚ ਜਾ ਕੇ ਬਰਤਨਾਂ ਦੀ ਸੇਵਾ ਕਰਨੀ। ਇਸੇ ਤਰੀਕੇ ਸ਼ਹੀਦਾਂ ਦੇ ਦਰ 'ਤੇ ਜਾ ਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਤਿੰਨਾਂ ਦੇ ਦਰ 'ਤੇ ਜਾ ਕੇ ਵੀ ਸੇਵਾ ਕਰਨੀ, ਬਿਨਾਂ ਨਾਂਗੇ ਦੇ ਸੇਵਾ ਕਰਨੀ, ਬਿਨਾਂ ਕਿਸੇ ਮੰਗ ਦੇ ਸੇਵਾ ਕਰਨੀ। ਹੁਣ ਖੇਡ ਬਣਦੀ ਹੈ ਕਿ ਮਾਤਾ ਪਿਤਾ ਇਹ ਸੋਚਦੇ ਨੇ, ਉਹਨਾਂ ਦੇ ਹਿੰਦੂ ਫੈਮਿਲੀ ਤੋਂ ਨੇ, ਉਹ ਸੋਚਦੇ ਨੇ ਕਿ ਸਾਡੀ ਧੀ ਜਿਹੜੀ ਹੈ ਉਹ ਮੰਦਰ ਨਹੀਂ ਜਾਂਦੀ, ਗੁਰਦੁਆਰਿਆਂ 'ਚ ਹੀ ਜਾਂਦੀ ਹੈ, ਵੀ ਕਿਤੇ ਇਹਦਾ ਮਨ ਨਾ ਬਦਲ ਜੇ, ਕਿਤੇ ਅੰਮ੍ਰਿਤ ਨਾ ਛਕ ਲਏ ਜਾਂ ਸਿੱਖ ਧਰਮ 'ਚ ਨਾ ਚਲੀ ਜਾਵੇ। ਫਿਰ ਉਹ ਉਹਨੂੰ ਰੋਕ ਦਿੰਦੇ ਨੇ ਕਿ ਤੂੰ ਨਹੀਂ ਜਾਣਾ, ਵੀ ਤੂੰ ਕਦੀ ਕਦੀ ਜਾਂਦੀ ਹੈ, ਚਲੋ ਕੋਈ ਗੱਲ ਨਹੀਂ, ਹੁਣ ਤੇ ਤੂੰ ਮਤਲਬ ਸਾਰਾ ਸਾਰਾ ਦਿਨ ਉੱਥੇ ਕੱਢ ਆਉਂਦੀ ਹੈ, ਵੀ ਨਹੀਂ ਜਾਣਾ, ਰੋਕਤਾ। ਪਰ ਉਹ ਭੈਣ ਨੇ ਦੱਸਿਆ ਕਿ ਮੇਰਾ ਬੜਾ ਮਨ ਸੀ, ਮੇਰੇ ਬੜੇ ਮਨ 'ਚ ਬੜਾ ਚਾਅ ਸੀ ਕਿ ਮੈਂ ਸੇਵਾ ਕਰਾਂ ਬਾਬਾ ਦੀਪ ਸਿੰਘ ਜੀ। ਮੈਨੂੰ ਐਵੇਂ ਪ੍ਰਤੀਤ ਹੁੰਦਾ ਸੀ ਕਿ ਬਾਬਾ ਦੀਪ ਸਿੰਘ ਜੀ ਮੇਰੇ ਸਿਰ 'ਤੇ ਹੱਥ ਰੱਖ ਕੇ ਮੇਰੇ ਕੋਲ ਉੱਥੇ ਸੇਵਾ ਲੈਂਦੇ ਨੇ। ਭੈਣ ਕਹਿੰਦੀ ਕਿ ਮੈਂ ਜਾਣਾ, ਪਰ ਮੈਨੂੰ ਮਨ੍ਹਾ ਕਰ ਦਿੱਤਾ ਗਿਆ ਵੀ ਮੈਂ ਮਾਤਾ ਪਿਤਾ ਦਾ ਹੁਕਮ ਦੀ ਉਲੰਘਣਾ ਨਹੀਂ ਸੀ ਕਰ ਸਕਦੀ, ਵੀ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ ਆ। ਇਹ ਵੀ ਚੰਗੇ ਬੱਚਿਆਂ ਦੀ ਨਿਸ਼ਾਨੀ ਹੁੰਦੀ ਹੈ। ਮਾਤਾ ਪਿਤਾ ਚਾਹੇ ਲੱਖ ਗਲਤ ਕਰ ਰਹੇ ਹੋਣ, ਪਰ ਉਹ ਆਪਣੇ ਮਾਤਾ ਪਿਤਾ ਦੇ ਹੁਕਮ ਦੀ ਉਲੰਘਣਾ ਨਹੀਂ ਕਰਦੇ। ਇਹ ਚੰਗੀ ਪਰਵਰਿਸ਼ ਦਾ ਨਤੀਜਾ ਹੁੰਦਾ ਆ। ਜਿਹੜੇ ਪੂਰਬਲੇ ਕਰਮ ਹੋਣ, ਫਿਰ ਐਸੇ ਬੱਚੇ ਪੈਦਾ ਹੁੰਦੇ ਨੇ। ਨਹੀਂ ਤੇ ਸਾਧ ਸੰਗਤ ਜੀ, ਅੱਜ ਕੋਈ ਬੱਚਾ ਆਪਣੇ ਮਾਂ ਪਿਓ ਕੋਲ ਨਿੱਕੀ ਜਿਹੀ ਗੱਲ ਨਹੀਂ ਕਰਵਾਉਂਦਾ, ਹੱਥ ਪੈਣ ਤੱਕ ਜਾਂਦੇ ਨੇ, ਗਲ ਪੈਣ ਤੱਕ ਜਾਂਦੇ ਨੇ। ਸੋ ਉਹ ਭੈਣ ਚੰਗੇ ਕਰਮ ਕੀਤੇ ਨੇ ਜੋ ਇੱਦਾਂ ਦੇ ਮਾਂ ਪਿਓ ਨੇ ਪਰਵਰਿਸ਼ ਦਿੱਤੀ ਉਹਨਾਂ ਨੂੰ, ਅਤੇ ਭੈਣ ਦੇ ਵੀ ਪੂਰਬਲੇ ਕਰਮ ਹੋਣਗੇ ਜੋ ਉਹਦਾ ਪ੍ਰੇਮ ਇੱਦਾਂ ਗੁਰੂ ਸਾਹਿਬਾਨਾਂ ਨਾਲ, ਬਾਬਾ ਦੀਪ ਸਿੰਘ ਜੀ ਨਾਲ ਪਿਆ ਅਤੇ ਉਹਨਾਂ ਦੀ ਸੋਚ ਇੰਨੀ ਵਧੀਆ। ਸੋ ਭੈਣ ਨੇ ਦੱਸਿਆ ਕਿ ਚਲੋ ਮੈਂ 2 ਦਿਨ ਮੈਨੂੰ ਬੁਰਾ ਲੱਗਾ, ਫਿਰ ਮੈਂ ਘਰੋਂ ਹੀ ਬਾਬਾ ਦੀਪ ਸਿੰਘ ਜੀ ਨੂੰ ਅਰਦਾਸਾਂ ਕਰਨੀਆਂ, ਗੁਰੂ ਰਾਮਦਾਸ ਪਾਤਸ਼ਾਹ ਦਾ ਨਾਮ ਜਪਣਾ, ਸਿਮਰਨ ਕਰਨਾ, ਬਾਣੀ ਪੜ੍ਹਨੀ। ਅਤੇ ਇੱਕ ਦਿਨ ਕਹਿੰਦੇ ਕਿ ਮੇਰੇ ਘਰਦਿਆਂ ਨੇ ਦੇਖ ਲਿਆ ਕਿ ਸਾਡੀ ਕੁੜੀ ਰਾਤ ਨੂੰ ਸੌਂਦੀ ਨਹੀਂ ਹੈ, ਇੰਨੀ ਸਵਖਤੇ ਉੱਠ ਜਾਂਦੀ ਹੈ, ਵੀ ਇਹ ਕੀ ਕਰਦੀ ਹੈ। ਕਹਿੰਦੇ ਮੈਨੂੰ ਦੇਖ ਲਿਆ ਕਿ ਇਹ ਪਾਠ ਕਰ ਰਹੀ ਹੈ ਫੋਨ ਤੋਂ। ਕਹਿੰਦੇ ਕਿ ਉਹਨਾਂ ਨੇ ਮੈਨੂੰ ਪਾਠ ਕਰਨ ਤੋਂ ਵੀ ਮਨ੍ਹਾ ਕਰਤਾ ਵੀ ਨਹੀਂ ਕਰਨਾ, ਤੂੰ ਇਸ ਘਰ ਦੇ ਵਿੱਚ ਪਾਠ ਨਹੀਂ ਕਰਨਾ, ਵੀ ਤੂੰ ਮੰਦਰ ਆਪਣਾ ਕਰ, ਜੋ ਮੰਦਰ ਜਾ, ਉੱਥੇ ਜਿਹੜਾ ਪਾਠ ਆਪਣੇ ਧਰਮ ਦਾ ਉਹ ਕਰ, ਇਹ ਨਹੀਂ ਕਰਨਾ। ਕਹਿੰਦੀ ਕਿ ਹੋਰ ਮੈਨੂੰ ਧੱਕਾ ਲੱਗਾ ਕਿ ਹੁਣ ਮੈਂ ਕੀ ਕਰਾਂ, ਕਿੱਦਾਂ ਸਮਝਾਵਾਂ ਇਹਨਾਂ ਨੂੰ। ਉਹ ਫਿਰ ਭੈਣ ਕਹਿੰਦੀ ਕਿ ਮੈਂ ਅਰਦਾਸ ਕੀਤੀ ਇੱਕ ਦਿਨ ਰੋ ਰੋ ਕੇ ਕਿ ਬਾਬਾ ਦੀਪ ਸਿੰਘ ਜੀ, ਮੇਰੇ ਮਾਂ ਪਿਓ ਨੇ, ਮੈਂ ਇਹਨਾਂ ਨੂੰ ਕੁਛ ਗਲਤ ਬੋਲ ਨਹੀਂ ਸਕਦੀ, ਇਹ ਵੀ ਸਹੀ ਨਹੀਂ, ਪਰ ਮੈਂ ਆਉਣਾ ਚਾਹੁੰਦੀ ਹਾਂ ਤੁਹਾਡੇ ਦਰ 'ਤੇ, ਮੈਂ ਆਉਣਾ ਚਾਹੁੰਦੀ ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਤੁਹਾਡੇ ਦਰ 'ਤੇ ਸੇਵਾ ਕਰਨਾ ਚਾਹੁੰਦੀ ਹਾਂ, ਬਾਣੀ ਪੜ੍ਹਨਾ ਚਾਹੁੰਦੀ ਹਾਂ, ਪਰ ਇਹ ਜਿਹੜਾ ਕਸ਼ਟ ਆ ਗਿਆ, ਇਹ ਰੁਕਾਵਟ ਆ ਗਈ, ਇਹਨੂੰ ਤੁਸੀਂ ਆਪ ਦੂਰ ਕਰਨਾ, ਇਹਨਾਂ ਦੇ ਮਨ ਬਦਲੋ। ਇੱਦਾਂ ਕਹਿੰਦੀ ਕਿ ਮੈਂ ਅਰਦਾਸ ਕੀਤੀ। ਚਲੋ ਜਿੰਨਾ ਕੁ ਭੈਣ ਕਹਿੰਦੀ ਕਿ ਮੈਨੂੰ ਕੰਠ ਸੀ, ਮੈਂ ਫਿਰ ਵੀ ਆਪਣੀ ਬਾਣੀ ਪੜ੍ਹਦੀ ਰਹੀ।
ਸਿਮਰਨ ਕਰਦੀ ਰਹੀ, ਭਜਨ ਕਰਦੀ ਰਹੀ, ਸੇਵਾ ਨਹੀਂ ਸੀ ਕਰ ਪਾਉਂਦੀ। ਉਹ ਸੇਵਾ ਫਿਰ ਮੈਂ ਹੁਣ ਅਰਦਾਸਾਂ ਕਰਨੀ ਹੈ ਕਿ ਬਾਬਾ ਜੀ ਸੇਵਾ ਕਰਨਾ ਚਾਹੁੰਦੀ ਹਾਂ ਮੈਂ ਤੁਹਾਡੇ ਦਰ 'ਤੇ ਆ ਕੇ। ਅਤੇ ਭੈਣ ਕਹਿੰਦੀ ਕਿ ਇੱਦਾਂ ਅਰਦਾਸ ਕੀਤੀ। ਅਗਲੇ ਦਿਨ ਹੀ ਕਹਿੰਦੇ ਕਿ ਮੈਨੂੰ ਮੇਰੀ ਮੰਮਾ ਨੇ ਕਿਹਾ ਕਿ ਬੇਟਾ ਤੁਸੀਂ ਜੇ ਜਾਣਾ ਹੈ ਤਾਂ ਜਾਓ। ਉਹਨਾਂ ਨੇ ਮੈਨੂੰ ਆਪ ਭੇਜਿਆ। ਕਹਿੰਦੀ ਕਿ ਮੈਂ ਸੇਵਾ ਕਰਕੇ ਆਈ ਅਤੇ ਮੈਂ ਸੋਚਦੀ ਵੀ ਹਾਂ ਸੇਵਾ ਕਰਦੀ ਕਰਦੀ ਕਿ ਇਹਨਾਂ ਨੇ ਇੱਕਦਮ ਕੀ ਹੋ ਗਿਆ, ਇੱਕਦਮ ਕਿੱਦਾਂ ਇਹਨਾਂ ਨੇ ਮੈਨੂੰ ਕਹਿ ਤਾ ਵੀ ਤੂੰ ਸੇਵਾ ਕਰ ਆ। ਭੈਣ ਕਹਿੰਦੀ ਕਿ ਮੈਂ ਪਹਿਲਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ 'ਤੇ ਸੇਵਾ ਕਰਕੇ ਆਈ, ਅਰਦਾਸ ਬੇਨਤੀ ਕੀਤੀ, ਚਲੋ ਜਿੰਨੀ ਕੁ ਸੇਵਾ ਕੀਤੀ, ਫਿਰ ਮੈਂ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ ਆ ਕੇ ਵੀ ਸੇਵਾ ਕੀਤੀ, ਭਾਵਨਾ 'ਚ ਅਰਦਾਸ ਬੇਨਤੀ ਕੀਤੀ, ਬਾਬਾ ਜੀ ਮੈਨੂੰ ਨਹੀਂ ਪਤਾ ਇਹ ਕਿਹੜੀ ਖੇਡ ਬਣੀ ਹੈ, ਪਰ ਮੈਨੂੰ ਇਹ ਪਤਾ ਹੈ ਕਿ ਤੁਹਾਡੀ ਮਿਹਰ ਦੇ ਸਦਕਾ ਹੀ ਉਹਨਾਂ ਦਾ ਮਨ ਬਦਲਿਆ। ਅਤੇ ਕਹਿੰਦੇ ਕਿ ਮੈਂ ਜਦੋਂ ਵਾਪਸ ਆਉਂਦੀ ਹਾਂ ਆਪਣੇ ਘਰ, ਭੈਣ ਨੇ ਦੱਸਿਆ ਕਿ ਮੈਂ ਆਪਣੇ ਮਾਤਾ ਨੂੰ ਪੁੱਛਦੀ ਹਾਂ ਕਿ ਮੰਮਾ ਵੀ ਤੁਸੀਂ ਮੈਨੂੰ ਆਪ ਰੋਕਿਆ ਅਤੇ ਮੈਂ ਤਾਂ ਰੁਕ ਗਈ ਸੀ, ਵੀ ਤੁਸੀਂ ਆਪ ਹੁਣ ਮੈਨੂੰ ਅੱਜ ਭੇਜਿਆ, ਵੀ ਗੱਲ ਕੀ ਹੈ ਮੈਨੂੰ ਦੱਸੋ। ਉਹ ਭੈਣ ਕਹਿੰਦੀ ਕਿ ਮੈਨੂੰ ਮਾਤਾ ਦੱਸਦੀ ਨਹੀਂ ਸੀ ਮੇਰੀ ਮੰਮੀ ਗੱਲ ਕੋਈ, ਫਿਰ ਵੀ ਕਹਿੰਦੀ ਕਿ ਜਦੋਂ ਮੈਂ ਜ਼ਿਆਦਾ ਜ਼ੋਰ ਪਾਇਆ ਫਿਰ ਉਹਨੇ ਦੱਸਿਆ ਕਿ ਬੇਟਾ ਰਾਤ ਨਾ 3 ਕੁ ਵਜੇ ਮੈਨੂੰ ਸੁਪਨਾ ਆਇਆ ਅਤੇ ਸੁਪਨੇ ਦੇ ਵਿੱਚ ਮੈਂ ਕੀ ਦੇਖਦੀ ਹਾਂ ਕਿ ਤੇਰੇ ਪਾਪਾ ਹੋਸਪਿਟਲ ਨੇ, ਐਡਮਿਟ ਨੇ, ਅਤੇ ਮੈਂ ਇਕੱਲੀ ਘਰ ਦੇ ਵਿੱਚ ਹਾਂ ਅਤੇ ਤੂੰ ਘਰ ਨਹੀਂ ਹੈ, ਅਤੇ ਮੈਂ ਇਕੱਲੀ ਉਹਨਾਂ ਨੂੰ ਹੋਸਪਿਟਲ ਲੈ ਕੇ ਗਈ, ਉੱਥੇ ਐਡਮਿਟ ਕਰਵਾਇਆ ਅਤੇ ਮੈਂ ਲਾਗੇ ਹਾਂ ਅਤੇ ਨਾਲ ਕੀ ਕਹਿੰਦਾ ਕੀ ਹੁੰਦਾ ਹੈ ਕਿ ਹਾਂ ਤੇਰੇ ਪਾਪਾ ਬੜੇ ਸੀਰੀਅਸ ਨੇ, ਡਾਕਟਰ ਕਹਿੰਦੇ ਕਿ ਓਪਰੇਟ ਕਰਨਾ ਪਏਗਾ। ਇਹ ਚੀਜ਼ਾਂ ਕਹਿੰਦੇ ਕਿ ਇਹ ਸੀਨ ਮੈਨੂੰ ਦਿਖਿਆ ਹੋਸਪਿਟਲ ਦਾ, ਪੂਰਾ ਕਲੀਅਰ ਸੀਨ ਦਿਖਿਆ, ਪੂਰਾ ਯਾਦ ਵੀ ਹੋਸਪਿਟਲ 'ਚ ਆ ਮੈਂ। ਕਹਿੰਦੇ ਕਿ ਉੱਥੇ ਮੈਂ ਜਦੋਂ ਓਪਰੇਟ ਚੱਲ ਰਿਹਾ ਹੁੰਦਾ ਅਤੇ ਮੈਂ ਬਾਹਰ ਖੜ੍ਹੀ ਹੁੰਦੀ ਹਾਂ ਅਤੇ ਉੱਥੇ ਮੇਰੇ ਲਾਗੇ ਕੋਈ ਬਾਬਾ ਆਉਂਦਾ ਹੈ, ਕੋਈ ਬਾਬਾ। ਕਹਿੰਦੀ ਕਿ ਉਹਨੇ ਪਹਿਰਾਵਾ ਮੇਰੇ ਮੰਮਾ ਨੇ ਮੈਨੂੰ ਦੱਸਿਆ ਕਿ ਇੱਦਾਂ ਉਹਨੇ ਚਿੱਟਾ ਚੋਲਾ ਪਾਇਆ ਹੁੰਦਾ ਹੈ, ਚਿੱਟੀ ਦਸਤਾਰ ਸਜਾਈ ਹੁੰਦੀ ਹੈ, ਅਤੇ ਉਹ ਮੈਨੂੰ ਆਣ ਕੇ ਕਹਿੰਦੇ ਆ ਕਿ ਵੀ ਇਹਨਾਂ ਨੂੰ ਕੁਛ ਨਹੀਂ ਹੁੰਦਾ, ਵੀ ਇਹਨਾਂ ਦੀ ਰੱਖਿਆ ਕਰਨ ਵਾਲਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਇਹਦੀ ਰੱਖਿਆ ਕਰਨ ਵਾਲੇ ਬਾਬਾ ਦੀਪ ਸਿੰਘ ਜੀ ਨੇ। ਸੋ ਗੁਰੂ ਰਾਮਦਾਸ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਜੀ ਦੀ ਡਿਊਟੀ ਲਾਈ, ਇਹਨਾਂ ਨੂੰ ਕੁਛ ਨਹੀਂ ਹੁੰਦਾ, ਬੇਫਿਕਰ ਹੋ ਜਾਓ ਤੁਸੀਂ, ਬਸ ਇਹ ਆ ਕਿ ਸੇਵਾ ਕਰਿਆ ਕਰੋ। ਵੀ ਆਪਣੀ ਤੁਸੀਂ ਬੇਟੀ ਨੂੰ ਰੋਕਦੇ ਹੋ ਸੇਵਾ ਕਰਨ ਤੋਂ, ਉਹ ਬਹੁਤ ਸੇਵਾ ਕਰਦੀ ਅਤੇ ਉਹਦੀ ਸੇਵਾ ਕਰਕੇ ਤੁਹਾਡਾ ਭਲਾ ਹੋ ਰਿਹਾ ਹੈ, ਉਹਦੀ ਸੇਵਾ ਕਰਕੇ ਤੁਹਾਡੀ ਰੱਖਿਆ ਹੋ ਰਹੀ ਹੈ। ਅਤੇ ਉਹ ਭੈਣ ਕਹਿੰਦੀ ਕਿ ਮਾਤਾ ਨੇ ਜਦੋਂ ਇਹ ਚੀਜ਼ ਦੱਸੀ ਮੇਰੀ ਅੱਖਾਂ 'ਚ ਹੰਝੂ ਆ ਗਏ, ਮੇਰੀ ਮਾਤਾ ਦੀ ਅੱਖਾਂ 'ਚੋਂ ਵੀ ਹੰਝੂ ਆ ਗਏ। ਅਤੇ ਮੇਰੀ ਮੰਮਾ ਨੇ ਕਹਿੰਦੀ ਕਿ ਮੈਨੂੰ ਘੁੱਟ ਕੇ ਗਲ ਦੇ ਨਾਲ ਲਾਇਆ ਤੇ ਕਿਹਾ ਕਿ ਬੇਟਾ, ਮੈਨੂੰ ਮਾਫ ਕਰੀਂ ਕਿ ਮੈਨੂੰ ਸੋਝੀ ਨਹੀਂ ਸੀ ਕਿ ਇਹ ਸੇਵਾ ਦੇ ਵਿੱਚ ਇੰਨਾ ਹੀ ਬਰਕਤ ਹੈ ਕਿ ਹੁਣ ਮੈਂ ਵੀ ਤੇਰੇ ਨਾਲ ਜਾਇਆ ਕਰੂੰਗੀ, ਮੈਂ ਵੀ ਸੇਵਾ ਕਰਿਆ ਕਰੂੰਗੀ। ਸੋ ਸਾਧ ਸੰਗਤ ਜੀ, ਦੇਖੋ, ਮਨ ਦੇ ਵਿੱਚ ਸਭ ਤੋਂ ਪਹਿਲਾਂ ਸੇਵਾ ਜਿਹੜੀ ਹੈ ਉਹਦੇ ਵਾਸਤੇ ਚਾਅ ਹੋਣਾ ਚਾਹੀਦਾ ਹੈ ਤੇ ਸੇਵਾ ਦੇ ਨਾਲ ਬੜੀਆਂ ਬਰਕਤਾਂ, ਬੜੀਆਂ ਬਖਸ਼ਿਸ਼ਾਂ ਆਉਂਦੀਆਂ। ਹੁਣ ਸੇਵਾ ਤਿੰਨ ਤਰੀਕੇ ਦੀ ਹੈ, ਜਿਵੇਂ ਅਸੀਂ ਪਹਿਲਾਂ ਜ਼ਿਕਰ ਕਰਕੇ ਆਏ ਹਾਂ, ਤਨ ਕਰਕੇ, ਧਨ ਕਰਕੇ ਤੇ ਮਨ ਕਰਕੇ। ਤਿੰਨੇ ਤਰੀਕੇ ਦੀਆਂ ਸੇਵਾ ਗੁਰੂ ਘਰ ਦੇ ਵਿੱਚ ਪ੍ਰਵਾਨ ਨੇ ਤੇ ਤਿੰਨੇ ਕਰਨੀਆਂ ਵੀ ਚਾਹੀਦੀਆਂ ਨੇ। ਸੋ ਉਹ ਭੈਣ ਦੇ ਪਰਿਵਾਰ ਦਾ ਮਨ ਬਦਲਿਆ ਤੇ ਹੁਣ ਸਾਰਾ ਪਰਿਵਾਰ ਹੈ ਹਿੰਦੂ ਫੈਮਿਲੀ ਤੋਂ ਹੀ ਹੈ, ਬਾਣੀ ਵੀ ਪੜ੍ਹਦੇ ਨੇ, ਸੇਵਾ ਵੀ ਕਰਦੇ ਨੇ। ਦੋਨੋਂ ਚੀਜ਼ਾਂ ਦੇ ਵਿੱਚ ਪਰਪੱਕ ਬਾਬਾ ਦੀਪ ਸਿੰਘ ਜੀ ਨੇ ਕਰ ਲਿਆ। ਹੁਣ ਜਿਹੜਾ ਪ੍ਰੇਮ ਦੇ ਨਾਲ ਬਾਣੀ ਬਾਰੇ ਅਰਦਾਸ ਕਰਦਾ ਹੈ ਤੇ ਬਾਣੀ ਵੀ ਉਹਦੀ ਝੋਲੀ 'ਚ ਬਾਬਾ ਦੀਪ ਸਿੰਘ ਜੀ ਪਾ ਦਿੰਦੇ ਨੇ, ਕਿਉਂਕਿ ਇਹ ਸੇਵਾਵਾਂ ਕਰਨੀਆਂ, ਦਸਵੰਧ ਕੱਢਣਾ, ਬਾਣੀ ਪੜ੍ਹਨੀ, ਅੰਮ੍ਰਿਤ ਵੇਲਾ ਸਾਂਭਣਾ, ਕਿਸੇ ਦਾ ਭਲਾ ਕਰਨਾ, ਇਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੋਂ ਬਿਨਾਂ, ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਇਹ ਚਾਹੁਣਗੇ ਉਹ ਕਿ ਇਹ ਸੇਵਾ ਕਰੇ ਤਾਂ ਹੀ ਸੇਵਾ ਹੋਏਗੀ। ਇਹ ਬਾਬਾ ਦੀਪ ਸਿੰਘ ਜੀ, ਗੁਰੂ ਸਾਹਿਬ ਚਾਹੁਣਗੇ ਕਿ ਅਸੀਂ ਬਾਣੀ ਪੜ੍ਹੀਏ ਤੇ ਅਸੀਂ ਬਾਣੀ ਪੜ੍ਹ ਸਕਦੇ ਹਾਂ, ਨਹੀਂ ਤੇ ਸਾਡੀ ਕੋਈ ਔਕਾਤ ਨਹੀਂ ਕਿ ਅਸੀਂ ਬਾਣੀ ਪੜ੍ਹ ਸਕੀਏ। ਸੋ ਸ਼ੁਕਰਾਨਾ ਕਰਨਾ ਚਾਹੀਦਾ ਹੈ ਗੁਰੂ ਸਾਹਿਬ ਦਾ ਹਮੇਸ਼ਾ। ਸੋ ਸਾਧ ਸੰਗਤ ਜੀ, ਇੱਦਾਂ ਸੁਣਦੇ ਨੇ, ਅੱਜ ਵੀ ਅਰਦਾਸਾਂ ਸੁਣਦੇ ਨੇ। ਬੜੀ ਖੁਸ਼ੀ ਹੁੰਦੀ ਹੈ ਜਦੋਂ ਕਿਸੇ ਹੋਰ ਧਰਮ ਦਾ ਇਨਸਾਨ ਆਪਣੀ ਹੱਡਬੀਤੀ ਸੁਣਾਉਂਦਾ ਏ ਕਿ ਮੇਰੀ ਵੀ ਬਾਬਾ ਦੀਪ ਸਿੰਘ ਨੇ ਝੋਲੀ ਭਰੀ। ਦੇਖੋ, ਸਿੱਖਾਂ ਦੀਆਂ ਤੇ ਭਰਦੇ ਹੀ ਨੇ, ਹਿੰਦੂ ਫੈਮਿਲੀ ਤੋਂ, ਕਿਸੇ ਹੋਰ ਫੈਮਿਲੀ ਤੋਂ ਮੁਸਲਮਾਨ ਵੀਰ ਵੀ ਹੱਡ ਬੀਤੀਆਂ ਸਾਂਝੀਆਂ ਕਰਦੇ ਨੇ। ਸੋ ਸਾਧ ਸੰਗਤ ਜੀ, ਅਰਦਾਸ ਕਰਨ ਲੱਗਿਆਂ ਭਾਵਨਾ ਸ਼ੁੱਧ ਰੱਖੀਏ, ਦੇਖਿਓ ਜ਼ਰੂਰ ਅਰਦਾਸਾਂ ਪ੍ਰਵਾਨ ਹੋਣਗੀਆਂ। ਤੇ ਸਾਧ ਸੰਗਤ ਜੀ, ਹੁਣ ਬੇਨਤੀਆਂ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ ਅਜਨਾਲਾ ਜੋ ਅੰਮ੍ਰਿਤਸਰ ਸਾਹਿਬ ਦੇ ਵਿੱਚ ਪੈਂਦਾ ਹੈ, ਸੋ ਇਸ ਅਸਥਾਨ ਦੀ ਸੇਵਾ ਬਾਬਾ ਦੀਪ ਸਿੰਘ ਜੀ ਕਰਵਾ ਰਹੇ ਨੇ। ਸੋ ਉਹਨਾਂ ਦੀ ਕਿਰਪਾ ਦੇ ਨਾਲ, ਮਿਹਰ ਦੇ ਨਾਲ ਇਸ ਅਸਥਾਨ ਦੀ ਸੇਵਾ ਹੋ ਰਹੀ ਹੈ। ਕੋਈ ਇਨਸਾਨ ਇੱਕ ਜਣਾ ਸੇਵਾ ਨਹੀਂ ਕਰ ਸਕਦਾ। ਇਹ ਬਾਬਾ ਦੀਪ ਸਿੰਘ ਜੀ ਜਿਹਦੇ 'ਤੇ ਮਿਹਰ ਕਰਦੇ ਨੇ, ਉਹੀ ਉਹ ਸੇਵਾ ਦੇ ਵਿੱਚ ਹਿੱਸਾ ਪਾਉਂਦਾ ਹੈ, ਉਹੀ ਸੇਵਾ ਕਰਦਾ ਹੈ। ਹੁਣ ਮੇਰੀ ਬਾਬਾ ਦੀਪ ਸਿੰਘ ਜੀ ਨੇ ਡਿਊਟੀ ਲਾਈ ਹੈ ਹੋਕਾ ਦੇਣ ਦੀ ਕਿ ਸੇਵਾ ਬਾਰੇ ਸੰਗਤ ਨੂੰ ਦੱਸੀ ਜਾਓ। ਸੋ ਸਾਧ ਸੰਗਤ ਜੀ, ਮੇਰਾ ਫਰਜ਼ ਮੈਂ ਨਿਭਾ ਰਿਹਾ ਹਾਂ। ਸੰਗਤ ਜੀ, ਸਹਿਯੋਗ ਕਰੀਏ। ਜੋ ਮੇਨ ਸੇਵਾਵਾਂ ਨੇ, ਸੀਮੈਂਟ ਤੇ ਸਰੀਆ। ਸੋ ਸਾਧ ਸੰਗਤ ਜੀ, ਸੇਵਾ ਨੂੰ ਤਿੰਨ ਹਿੱਸਿਆਂ 'ਚ ਵੰਡਿਆ ਏ। ਪਹਿਲੇ ਹਿੱਸੇ ਵਿੱਚ ਦੋ ਕਮਰੇ ਬਣੇ ਨੇ ਤੇ ਪੌੜੀ ਦੀ ਜੋ ਸੇਵਾ ਉਹ ਚੱਲ ਰਹੀ ਹੈ। ਸੋ ਇਸ ਤੋਂ ਦੂਸਰੇ ਹਿੱਸੇ 'ਚ ਉੱਪਰ ਬਿਲਡਿੰਗ ਦੀ ਸੇਵਾ ਸ਼ੁਰੂ ਹੋਣੀ ਹੈ, ਫਿਰ ਉਹਦੇ ਉੱਪਰ ਤੀਜੇ ਹਿੱਸੇ ਦੇ ਵਿੱਚ ਗੁੰਮਟ ਦੀ ਸੇਵਾ ਹੋਣੀ ਹੈ। ਸੋ ਸਾਧ ਸੰਗਤ ਜੀ, ਇਹਨਾਂ ਸੇਵਾਵਾਂ ਦੇ ਵਿੱਚ ਸਹਿਯੋਗ ਦੀ ਲੋੜ ਹੈ। ਸੰਗਤ ਚਾਹੇ ਤੇ ਸਭ ਕੁਝ ਹੋ ਸਕਦਾ ਹੈ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ। ਸੰਗਤ ਜੀ, ਸਹਿਯੋਗ ਦੀ ਲੋੜ ਹੈ, ਜ਼ਰੂਰ ਕਰੋ। ਸੋ ਸੀਮੈਂਟ 500-600 ਬੋਰੀ ਜਿਹੜੀ ਉਹ ਚਾਹੀਦੀ ਹੈ ਤੇ ਸਰੀਆ ਜੋ 50-60 ਕੁਇੰਟਲ ਦੇ ਕਰੀਬ ਹੈ, ਉਹ ਵੀ ਸੰਗਤ ਜੀ ਜ਼ਰੂਰ ਸਹਿਯੋਗ ਕਰੋ। ਬਾਬਾ ਦੀਪ ਸਿੰਘ ਜੀ ਕਿਰਪਾ ਕਰਨਗੇ।
ਝੋਲੀਆਂ ਖੁਸ਼ੀਆਂ ਦੇ ਨਾਲ ਭਰਨਗੇ। ਇਹ ਜ਼ਰੂਰ ਸੇਵਾ ਦੇ ਵਿੱਚ ਸਹਿਯੋਗ ਕਰੋ। ਬਾਰ-ਬਾਰ ਆਪ ਸਭ ਦੇ ਚਰਨਾਂ ਦੇ ਵਿੱਚ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਬਾਕੀ ਸਾਧ ਸੰਗਤ ਜੀ, ਦੂਜੀਆਂ ਸੇਵਾਵਾਂ ਜਿਹੜੇ ਸਾਡੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਲੋੜਵੰਦ ਦੀ ਲੋੜ ਪੂਰੀ ਕਰਨੀ। ਸੋ ਪਹਿਲੀ ਸੇਵਾ ਜੋ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਰਾਸ਼ਨ ਇਸ ਸਥਾਨ ਤੋਂ ਬਾਬਾ ਦੀਪ ਸਿੰਘ ਜੀ ਦਿੰਦੇ ਨੇ 15 ਤਰੀਕ ਨੂੰ, ਹਰ ਮਹੀਨੇ ਦੀ 15 ਤਰੀਕ ਨੂੰ। ਸੋ ਉਹ ਬੀਬੀਆਂ ਜਿਨ੍ਹਾਂ ਦੇ ਘਰ ਕੋਈ ਕਮਾਈ ਦਾ ਸਾਧਨ ਨਹੀਂ, ਕੋਈ ਕਮਾਉਣ ਵਾਲਾ ਨਹੀਂ, ਬੱਚੇ ਛੋਟੇ ਨੇ ਜਾਂ ਬਜ਼ੁਰਗ ਨਹੀਂ ਮਾਤਾਵਾਂ ਜਿਨ੍ਹਾਂ ਦੇ ਬੱਚੇ ਹੀ ਨਹੀਂ ਹੈਗੇ, ਸੋ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਬਾਬਾ ਦੀਪ ਸਿੰਘ ਜੀ ਦਿੰਦੇ ਨੇ ਸੰਗਤ ਦੇ ਸਹਿਯੋਗ ਦੇ ਨਾਲ। ਚਲੋ ਜਰੀਆ ਮਹਾਰਾਜ ਨੇ ਸਾਨੂੰ ਬਣਾਤਾ। ਦੂਸਰੀ ਸੇਵਾ ਲੋੜਵੰਦ ਧੀਆਂ, ਸੋ ਉਹਨਾਂ ਦੇ ਆਨੰਦ ਕਾਰਜ ਵੀ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਲਗਭਗ ਹੁਣ 1000 ਦੇ ਕਰੀਬ ਆਨੰਦ ਕਾਰਜ ਹੋ ਚੁੱਕੇ ਨੇ ਤੇ ਅੱਗੇ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਰਹਿੰਦੀ ਇਸ ਸਵਾਸਾਂ ਤੱਕ ਇਹ ਸੇਵਾ ਇਸੇ ਤਰੀਕੇ ਨਾਲ ਲੈਂਦੇ ਰਹਿਣ, ਸੰਗਤ ਦਾ ਸਹਿਯੋਗ ਇਸੇ ਤਰੀਕੇ ਨਾਲ ਮਿਲਦਾ ਰਹੇ। ਸੋ ਤੀਸਰਾ ਜੋ ਕਾਰਜ ਬਾਬਾ ਦੀਪ ਸਿੰਘ ਜੀ ਇੱਥੋਂ ਕਰਵਾ ਰਹੇ ਨੇ, ਗੁਰਸਿੱਖ ਬੱਚੇ ਜਿਹੜੇ ਮਾਇਆ ਦੀ ਘਾਟ ਕਰਕੇ ਪੜ੍ਹ ਨਹੀਂ ਪਾਉਂਦੇ, ਸੋ ਉਹਨਾਂ ਨੂੰ ਬੁੱਕਸ, ਯੂਨੀਫਾਰਮ ਵਗੈਰਾ ਇਸ ਸਥਾਨ ਤੋਂ ਬਾਬਾ ਦੀਪ ਸਿੰਘ ਜੀ ਦਵਾਉਂਦੇ ਨੇ। ਸੋ ਉਹਨਾਂ ਦੀਆਂ ਫੀਸਾਂ ਵਗੈਰਾ ਵੀ ਭਰੀਆਂ ਜਾਂਦੀਆਂ ਨੇ। ਸੋ ਇਹਨਾਂ ਸੇਵਾਵਾਂ ਦੇ ਵਿੱਚ ਸਾਧ ਸੰਗਤ ਜੀ ਆਪ ਜੀ ਦੇ ਸਹਿਯੋਗ ਦੀ ਲੋੜ ਹੈ। ਸੋ WhatsApp number ਦਾਸ ਨੇ ਸਾਂਝਾ ਕੀਤਾ ਹੋਇਆ, ਤੁਸੀਂ ਉਹਦੇ ਤੇ ਸੰਪਰਕ ਕਰ ਸਕਦੇ ਆ। ਮੈਸੇਜ ਜਾਂ ਵੋਇਸ ਮੈਸੇਜ ਦੇ ਰਾਹੀਂ ਆਪਣੇ ਸੇਵਾ ਦੇ ਵਿੱਚ ਜ਼ਰੂਰ ਨਾਮ ਨੋਟ ਕਰਵਾਓ। ਬਾਕੀ ਸਾਧ ਸੰਗਤ ਜੀ, ਅਖੰਡ ਜੋਤ ਜੋ ਗੁਰਦੁਆਰਾ ਰਾਮਸਰ ਸਾਹਿਬ ਹੈ, ਸੋ ਉਹਦੇ ਵਿੱਚ ਵੀ ਆਪ ਜੀ ਜ਼ਰੂਰ ਸੇਵਾ ਘਿਓ ਦੀ ਕਰ ਸਕਦੇ ਆ, ਜਿਸ ਨੇ ਕਿਸੇ ਨੇ ਕਰਨੀ ਹੋਵੇ। ਸੋ ਨਵੀਂ ਬਿਲਡਿੰਗ ਬਣਨੀ ਹੈ, ਸੋ ਉਹਦੇ ਵਿੱਚ ਬਹੁਤ ਚੀਜ਼ਾਂ ਜਿਹੜੀਆਂ ਜਿੱਦਾਂ ਨਿਸ਼ਾਨ ਸਾਹਿਬ ਹੈ, ਉਹ ਵੀ ਚੜ੍ਹਨੇ ਨੇ, ਸੋ ਉਹਦੀ ਸੇਵਾ ਵੀ ਕਰ ਸਕਦੇ ਹੋ। ਜਿਹੜੀ ਸੇਵਾ ਆਪਦੇ ਮਨ ਨੂੰ ਚੰਗੀ ਲੱਗੇ, ਭਾਵੇ, ਤੇ ਬਾਬਾ ਦੀਪ ਸਿੰਘ ਜੀ ਜਿਹੜੀ ਸੇਵਾ ਦੀ ਡਿਊਟੀ ਆਪ ਦੀ ਲਾਉਣ ਤੇ ਉਹ ਆਪ ਉਹ ਸੇਵਾ ਕਰ ਸਕਦੇ ਹੋ। ਬਾਕੀ ਸਾਧ ਸੰਗਤ ਜੀ, ਸ਼ਹੀਦੀ ਦੇਗਾਂ, ਜਿਹੜੀ ਸੰਗਤ ਸ਼ਹੀਦੀ ਦੇਗ ਦੀ ਸੇਵਾ ਕਰਨੀ ਚਾਹੁੰਦੀ ਹੈ, ਉਹ ਵੀ ਆਪਣੇ ਨਾਮ ਨੋਟ ਕਰਵਾ ਸਕਦੇ ਹੋ ਸਾਧ ਸੰਗਤ ਜੀ। ਸੋ ਜਿਹੜੀ ਸੰਗਤ ਵੈਸੇ ਤੇ ਆ ਸਕਦੀ ਹੈ, ਉਹ ਆਪ ਆ ਕੇ ਅਰਦਾਸ ਕਰਵਾਓ ਜਿਹੜੇ ਲਾਗੇ ਰਹਿੰਦੇ ਨੇ। ਬਾਕੀ ਜਿਹੜੇ ਦੂਰ ਦੁਰੇਡੇ ਰਹਿੰਦੇ ਨੇ, ਨਹੀਂ ਆ ਸਕਦੇ, ਉਹ ਦਾਸ ਨੂੰ ਦੱਸ ਸਕਦੇ ਆ। ਆਪਣੀ ਅਰਦਾਸ ਇੱਕ ਪੇਜ 'ਤੇ ਲਿਖ ਕੇ ਭੇਜ ਦਿਓ ਤੇ ਬਾਕੀ ਤੁਸੀਂ WhatsApp 'ਤੇ ਪੁੱਛ ਸਕਦੇ ਹੋ। ਸੋ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਸਭ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰਨ, ਸਭ ਦੀਆਂ ਮਨੋਕਾਮਨਾਵਾਂ ਪੂਰਨ ਕਰਨ ਗੁਰਮਤਿ ਦੇ ਅਨੁਸਾਰ। ਸੋ ਸਾਧ ਸੰਗਤ ਜੀ, ਆਓ ਹੁਣ ਪਿਆਰ ਦੇ ਨਾਲ ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਜਪੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।